ਜਦੋਂ ਬਈ ਕੋਈ ਮਾੜੇ ਦਿਨ ਚੱਲਦੇ ਹੋਣ, ਕੋਈ ਪਤਾ ਨਹੀਂ ਲੱਗਦਾ। ਆਹ ਕਿਸਾਨ ਭਰਾਵਾਂ ਦੀਆਂ ਫਸਲਾਂ ਸੀਗੀਆਂ ਬਈ, ਹੁਣ ਅੱਗ ਦੇਖੋ ਹੁਣ ਕਿਹੜੇ ਹਿਸਾਬ ਨਾਲ ਲਾਂਬੂ ਨਿਕਲਦੇ ਨੇ। ਤੇ ਆਪਣੇ ਕੋਲ ਵੀ ਇਹ ਵੀਡੀਓ ਆਈ ਸੀਗੀ, ਸ਼ੇਅਰ ਕੀਤੀ ਆ ਤਾਂ ਕਰਕੇ ਇਹਦਾ ਵੀ ਪਤਾ ਲੱਗੇ ਵੀ ਕਿੱਥੋਂ ਦੀ ਆ, ਤੇ ਇਹਨਾਂ ਨੂੰ ਵੀ ਜੋ ਸਰਕਾਰ ਬਣਦਾ ਮੁਆਵਜ਼ਾ ਗਾ, ਜਿੰਨਾ ਨੁਕਸਾਨ ਹੋਇਆ ਬਈ ਇਹ ਦੇ ਸਕੇ, ਹੈ ਨਾ। ਇਸ ਕਰਕੇ ਹੀ ਵੀਡੀਓ ਆਪਾਂ ਸ਼ੇਅਰ ਕਰੀ ਆ ਤੁਹਾਡੇ ਨਾਲ। ਤੇ ਬਈ ਇਹ ਦੱਸਿਆ ਜਾ ਰਿਹਾ ਹੈਗਾ, ਕਹਿੰਦੇ ਵੀ ਸ਼ਾਇਦ ਵੀ ਇਹ ਸਪਾਰਕ ਹੋਣ ਦੇ ਨਾਲ ਬਿਜਲੀ ਦੀਆਂ ਤਾਰਾਂ ਸੀਗੀਆਂ ਤੇ ਉਹ ਹਵਾ ਨਾਲ ਜੁੜ ਗਈਆਂ ਤੇ ਤਾਂ ਕਰਕੇ ਸਪਾਰਕ ਹੋਇਆ ਗਾ ਤੇ ਇਹ ਅੱਗ ਤਾਂ ਲੱਗੀ ਹੈ ਫਲੂਹੇ ਡਿੱਗਣ ਦੇ ਕਾਰਨ। ਤੇ ਬਈ ਜਿੰਨਾ ਵੀ ਹੋ ਸਕਦਾ ਹੈ ਨਾ, ਇਹ ਵੀਡੀਓ ਨੂੰ ਸ਼ੇਅਰ ਕਰਿਓ। ਤੇ ਬਾਕੀ ਬਈ ਬੁਝਾਉਣ ਦੀ ਕੋਸ਼ਿਸ਼ ਲੋਕਾਂ ਨੇ ਬਹੁਤ ਕਰੀ ਹੈਗੀ, ਕਿਸੇ ਨੇ ਡਾਹਣੀਆਂ ਤੋੜੀਆਂ ਦਰਖਤ ਦੀਆਂ, ਕਿਸੇ ਨੇ ਕੁਛ ਕੀਤਾ, ਹੈ ਨਾ। ਤੇ ਬਈ ਇਹ ਐਂ ਦੱਸਿਆ ਜਾ ਰਿਹਾ ਹੈਗਾ ਘੱਟੋ ਘੱਟ 2 ਤੋਂ 3 ਘੰਟਿਆਂ ਦੇ ਵਿੱਚ ਕਹਿੰਦੇ ਵੀ ਇਹ ਜਿਹੜੀ ਅੱਗ ਆ ਗਈ, ਇਹ ਕਾਬੂ ਪਈ ਹੈਗੀ। ਆਲੇ ਦੁਆਲੇ ਦੇ ਪਿੰਡਾਂ ਨੇ ਆ ਕੇ ਕਹਿੰਦੇ ਵੀ ਬਹੁਤ ਬੁਝਾਉਣ ਦੀ ਕੋਸ਼ਿਸ਼ ਕੀਤੀ ਆ, ਕਿਸੇ ਨੇ ਪਾਣੀ ਲਿਆਂਦਾ, ਕਿਸੇ ਨੇ ਕੁਛ, ਕਿਸੇ ਨੇ ਕੁਛ ਬਈ। ਤੇ ਫੇਰ ਜਾ ਕੇ ਜਿਹੜੀ ਅੱਗ ਆ ਬਈ ਕਹਿੰਦੇ ਮਸਾਂ ਕਾਬੂ ਪਈ ਆ। ਇਹ ਦੱਸਿਆ ਜਾ ਰਿਹਾ ਸੀਗਾ ਕਹਿੰਦੇ ਵੀ 80 ਏਕੜ ਜ਼ਮੀਨ ਸੀਗੀ ਬਈ ਜਿਹੜੀ ਇਹ ਦੱਸੀ ਜਾ ਰਹੀ ਆ। ਤੇ ਬਈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਯਾਨੀ ਕਿ ਸਰਕਾਰ ਤੱਕ ਪਹੁੰਚੇ ਤੇ ਇਹਨਾਂ ਜਿਹੜੇ ਕਿਸਾਨ ਭਰਾਵਾਂ ਦਾ ਜੋ ਕਿ ਨੁਕਸਾਨ ਹੋਇਆ ਗਾ, ਉਹਨਾਂ ਨੂੰ ਬਈ ਮੁਆਵਜ਼ਾ ਗਾ ਜਿਹੜਾ ਸਰਕਾਰ, ਹੈ ਨਾ, ਦੇ ਸਕੇ। ਤੇ ਬਈ ਜਿੰਨਾ ਵੀ ਹੋ ਸਕਦਾ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।